ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਆਪਾਂ ਜਨਮ ਮਰਨ ਦੇ ਗੇੜ ਦੇ ਵਿੱਚ ਆ ਪਿਆਰਿਓ। ਇਸ ਜਨਮ ਮਰਨ ਦੇ ਗੇੜ ਚੋਂ ਨਿਕਲਣ ਦਾ ਸਾਨੂੰ ਪਾਤਸ਼ਾਹ ਨੇ ਇੱਕੋ ਇੱਕ ਮੌਕਾ ਦਿੱਤਾ ਹੈ ਹੁਣ, ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਅਸੀਂ ਇਸ ਸੰਸਾਰ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਆ ਚੁੱਕੇ ਹਾਂ ਤੇ ਕਈ ਵਾਰੀ ਇੱਥੋਂ ਜਾ ਚੁੱਕੇ ਹਾਂ, ਜੰਮ ਚੁੱਕੇ ਹਾਂ ਤੇ ਮਰ ਵੀ ਚੁੱਕੇ ਹਾਂ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਹੁਣ ਪਾਤਸ਼ਾਹ ਕਹਿੰਦੇ ਕਲਯੁਗ ਦੇ ਵਿੱਚ ਸਾਡੇ ਤੇ ਮਾਲਕ ਨੇ ਤਰਸ ਕੀਤਾ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ। ਫੇਰ ਅਵਸਰ ਚੜੇ ਨਾ ਹਾਥਾ, ਨਾਮ ਜਪੇ ਤੋ ਕਟੀਏ ਫਾਸਾ। ਕਿ ਦੁਰਲਭ ਦੇਹ ਤੈਨੂੰ ਮਾਨਸ ਜਨਮ ਤੈਨੂੰ ਹੁਣ ਕਲਯੁਗ ਦੇ ਵਿੱਚ ਮਿਲਿਆ, ਇਹ ਅਵਸਰ ਤੇਰੇ ਹੱਥ ਵਿੱਚ ਦੁਬਾਰਾ ਨਹੀਂ ਆਉਣਾ ਭਾਈ। ਜਿਸ ਕਾਰਜ ਵਾਸਤੇ ਤੈਨੂੰ ਪਰਮੇਸ਼ਰ ਨੇ ਭੇਜਿਆ ਉਸ ਕਾਰਜ ਨੂੰ ਪੂਰਾ ਕਰ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਦੀ ਬਾਣੀ ਸਾਨੂੰ ਇਹ ਵੀ ਸਮਝਾਉਂਦੀ ਹੈ ਕਿ ਇਕੱਲਾ ਮਾਨਸ ਜਨਮ ਲੈ ਕੇ ਆਪਾਂ ਮਾਨਸ ਅਖਵਾਉਣ ਦੇ ਹੱਕਦਾਰ ਨਹੀਂ ਹਾਂ। ਇਹ ਨਹੀਂ ਕਿ ਸਾਨੂੰ ਸਰੀਰ ਮਾਨਸ ਦਾ ਮਿਲ ਗਿਆ ਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਸਰੀਰ ਮਾਨਸ ਦਾ ਮਿਲਣ ਦੇ ਨਾਲ ਕੋਈ ਮਾਨਸ ਨਹੀਂ ਬਣ ਜਾਂਦਾ। ਦੇਖੋ ਇੱਥੇ ਕੁਝ ਅਵਸਥਾਵਾਂ ਹੁੰਦੀਆਂ ਨੇ, ਸਰੀਰ ਸਭ ਦਾ ਇੱਕੋ ਜਿਹਾ ਹੁੰਦਾ ਹੈ, ਮਾਨਸ ਹੀ ਹੈ। ਹੁਣ ਆਪਾਂ ਇੱਕ ਸੁਖਮਨੀ ਸਾਹਿਬ ਦੇ ਵਿੱਚ ਬਚਨ ਪੜ੍ਹਦੇ ਹਾਂ ਜਿਸ 'ਚ ਪਾਤਸ਼ਾਹ ਸਾਨੂੰ ਕੀ ਸਮਝਾਉਂਦੇ ਆ। ਆਹ ਬਚਨ ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੇ ਵਿੱਚ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਕਿ ਪਾਤਸ਼ਾਹ ਨੇ ਇੱਥੇ ਕੀ ਸਮਝਾਇਆ ਕਿ ਹੈ ਜਾਤ ਜਿਹੜੀ ਉਹ ਮਾਨਸ ਹੈ, ਸਰੀਰ ਮਾਨਸ ਦਾ, ਪਰ ਕਹਿੰਦੇ ਕਰਤੂਤ ਤੇ ਪਸ਼ੂਆਂ ਵਾਲੀ ਹੈ, ਕਰਮ ਤੇ ਅਜੇ ਵੀ ਪਸ਼ੂਆਂ ਵਾਲੇ ਹੈ। ਠੀਕ ਹੈ ਨਾ। ਗੁਰਬਾਣੀ 'ਚ ਐਸੇ ਅਨੇਕਾਂ ਸ਼ਬਦ ਤੁਹਾਨੂੰ ਮਿਲਣਗੇ ਜਿਸ 'ਚ ਪਾਤਸ਼ਾਹ ਕਹਿੰਦੇ ਆ ਹੈ ਭਾਵੇਂ ਸਰੀਰ ਮਾਨਸ ਵਾਲਾ ਆ, ਪਰ ਕਹਿੰਦੇ ਕਰਮ ਜਿਹੜਾ ਉਹ ਮਾਨਸ ਵਾਲਾ ਨਹੀਂ ਹੈ। ਮਨ ਦੇ ਤਲ ਦੇ ਉੱਤੇ ਅਜੇ ਵੀ ਪਸ਼ੂ ਹੈ, ਕਿਉਂਕਿ ਸਰੀਰ ਮਾਨਸ ਹੈ ਨਾ, ਮਨ ਦੇ ਤਲ ਦੇ ਉੱਤੇ ਅਜੇ ਪਸ਼ੂ ਹੈ। ਹੁਣ ਇਹ ਅਵਸਥਾਵਾਂ ਨੇ ਪਿਆਰੇ, ਪਾਤਸ਼ਾਹ ਨੇ ਸਾਨੂੰ ਗੁਰਬਾਣੀ 'ਚ ਦੱਸਿਆ ਇੱਕ ਪਸ਼ੂ ਬਿਰਤੀ ਹੁੰਦੀ ਹੈ, ਇੱਕ ਮਾਨਸ ਬਿਰਤੀ ਹੁੰਦੀ ਹੈ, ਇੱਕ ਦੇਵ ਬਿਰਤੀ ਹੁੰਦੀ ਹੈ, ਤੇ ਦੇਵ ਬਿਰਤੀ ਤੋਂ ਉੱਪਰ ਹੁੰਦੀ ਹੈ ਮੁਕਤੀ। ਆਪਾਂ ਅੱਜ ਇਸੇ ਟੌਪਿਕ ਤੇ ਵਿਚਾਰ ਕਰਨੀ ਹੈ ਕਿ ਕਿਵੇਂ ਆਪਾਂ ਇਹਨਾਂ ਅਵਸਥਾਵਾਂ ਦੇ ਵਿੱਚੋਂ ਨਿਕਲ ਕੇ ਕਿਵੇਂ ਆਪਾਂ ਆਪਣੇ ਮਾਨਸ ਜਨਮ ਦਾ ਅਸਲ ਲਾਹਾ ਲੈ ਸਕਦੇ ਹਾਂ। ਕਹਿਣ ਤੋਂ ਭਾਵ ਕਿ ਕਿਵੇਂ ਆਪਾਂ ਮੁਕਤ ਹੋ ਸਕਦੇ ਹਾਂ, ਇਹਨੂੰ ਆਪਾਂ ਥੋੜਾ ਜਿਹਾ ਹੁਣ ਸਮਝਣਾ। ਹੁਣ ਸਭ ਤੋਂ ਪਹਿਲਾਂ ਤੇ ਆਪਾਂ ਇਹ ਚੀਜ਼ ਨੂੰ ਸਮਝੀਏ ਕਿ ਪਸ਼ੂ ਬਿਰਤੀ ਦਾ ਕੀ ਮਤਲਬ ਹੁੰਦਾ ਹੈ। ਕਦੋਂ ਇਨਸਾਨ ਦਾ ਐਸਾ ਸੁਭਾਅ ਹੁੰਦਾ ਹੈ ਕਿ ਇਨਸਾਨ ਜਿਹੜਾ ਉਹ ਪਸ਼ੂ ਦੀ ਬਿਰਤੀ ਦੇ ਵਿੱਚ ਹੈ। ਕਹਿਣ ਤੋਂ ਭਾਵ ਕਿ ਇਹਨੂੰ ਕਿਹਾ ਜਾ ਸਕਦਾ ਹੈ ਕਿ ਇਹ ਇਨਸਾਨ ਅਜੇ ਪਸ਼ੂ ਬਿਰਤੀ ਦੇ ਵਿੱਚ ਜੀ ਰਿਹਾ ਹੈ।
ਸਭ ਤੋਂ ਪਹਿਲਾਂ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਜਿਹੜੇ ਸੰਗਤ ਦੇ ਵਿੱਚ ਨਹੀਂ ਨਾ ਗਏ, ਸੱਚੀ ਸੰਗਤ ਦੇ ਵਿੱਚ, ਕਹਿਣ ਤੋਂ ਭਾਵ ਕਿ ਜਿਹੜੇ ਗਏ ਹੀ ਨਹੀਂ ਅਜੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸੱਚੀ ਸੰਗਤ ਕੀ ਚੀਜ਼ ਹੈ ਜਾਂ ਸੰਗਤ ਵਿੱਚ ਜਾਣਾ ਚਾਹੀਦਾ, ਜਿਹਨੂੰ ਬਾਣੀ ਕਹਿੰਦੀ ਹੈ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਪਤਾ ਹੀ ਨਹੀਂ ਅਜੇ ਸੰਗਤ ਦਾ। ਪਾਤਸ਼ਾਹ ਕਹਿੰਦੇ ਜਿਹੜੇ ਗਏ ਹੀ ਨਹੀਂ ਅਜੇ, ਸਿਰਫ ਆਪਣੇ ਮਨ ਮਰਜ਼ੀ ਨਾਲ ਜੀਵਨ ਜੀ ਰਹੇ ਆ, ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਕੋਈ ਗਲਤ ਕਰਮ, ਜੋ ਵੀ ਜਿੱਦਾਂ ਹੈ ਆਪਣੇ ਹਿਸਾਬ ਦੇ ਨਾਲ ਚੱਲੀ ਜਾ ਰਹੇ ਆ। ਪਾਤਸ਼ਾਹ ਕਹਿੰਦੇ ਜਿਹੜੇ ਸੰਗਤ ਦੇ ਵਿੱਚ ਨਹੀਂ ਗਏ, ਉਹ ਜੀਵ ਜਿੰਨੇ ਵੀ ਹੈ ਉਹ ਸਾਰੇ ਪਸ਼ੂ ਬਿਰਤੀ ਹੈ। ਇੱਕ ਤਾਂ ਬਚਨ ਆਪਾਂ ਰੋਜ਼ ਰਹਿਰਾਸ 'ਚ ਪੜ੍ਹਦੇ ਹਾਂ ਨਾ, ਰਹਿਰਾਸ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਇੱਕ ਬਾਣੀ 'ਚ ਹੋਰ ਸ਼ਬਦ ਹੈ ਜਿਹ 'ਚ ਪਾਤਸ਼ਾਹ ਸਮਝਾਉਂਦੇ, ਕਹਿੰਦੇ ਬਿਨ ਸੰਗਤੀ ਸਭ ਐਸੇ ਰਹੈ, ਜੈਸੇ ਪਸ਼ੂ ਢੋਰ, ਜੋ ਦੇਵੇ ਤਿਸੇ ਨਾ ਜਾਣਨੀ, ਜਿਨ ਕੀਤੇ ਤਿਸੇ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਕਿ ਬਿਨਾਂ ਸੰਗਤ ਤੋਂ ਸਾਰਿਆਂ ਦਾ ਜੀਵਨ ਇਦਾਂ ਦਾ ਹੈ ਜਿਵੇਂ ਪਸ਼ੂ ਦਾ ਜੀਵਨ ਹੁੰਦਾ ਹੈ। ਕਹਿਣ ਤੋਂ ਭਾਵ ਕਿ ਉਹਨਾਂ ਦੇ ਮਨ ਦੀ ਬਿਰਤੀ ਕੀ ਹੈ? ਪਸ਼ੂ ਬਿਰਤੀ। ਇਹ ਗੁਰੂ ਪਿਆਰੀ ਸਾਧ ਸੰਗਤ ਜੀ ਉਹਨਾਂ ਦੀ ਬਿਰਤੀ ਹੈ ਜਿਹੜੇ ਸੰਗਤ 'ਚ ਨਹੀਂ ਜਾਂਦੇ। ਕਹਿਣ ਤੋਂ ਭਾਵ ਕਿ ਜੇ ਆਪਾਂ ਸੰਗਤ ਦੇ ਵਿੱਚ ਨਹੀਂ ਜਾ ਰਹੇ, ਫਿਰ ਸਮਝ ਲਓ ਸਾਡੀ ਪਸ਼ੂ ਬਿਰਤੀ ਹੈ। ਭਾਵੇਂ ਹੈ ਆਪਾਂ ਵੇਖਣ ਨੂੰ ਮਾਨਸ ਹੀ ਹਾਂ, ਸੰਸਾਰ ਸਾਨੂੰ ਇਨਸਾਨ ਹੀ ਕਹਿ ਰਿਹਾ, ਸੰਸਾਰ ਸਾਨੂੰ ਬੰਦਾ ਹੀ ਕਹਿ ਰਿਹਾ, ਪਰ ਗੁਰਬਾਣੀ ਸਾਨੂੰ ਪਸ਼ੂ ਮੰਨਦੀ ਹੈ। ਠੀਕ ਹੈ ਨਾ? ਇੱਕ ਹੋਰ ਸ਼ਬਦ ਆਪਾਂ ਪੜ੍ਹ ਲਈਏ, ਸਾਨੂੰ ਹੋਰ ਕਲੀਅਰ ਹੋ ਜਾਏਗਾ। ਗੁਰਮੰਤਰ ਹੀਨਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਨੈ, ਕੂਕਰੈ ਸੂਕਰੈ ਗਰਦਬੈ ਕਾਕੈ ਸਰਪਨਹਿ ਤੁਲ ਖਲੈ। ਇੱਥੇ ਪਾਤਸ਼ਾਹ ਨੇ ਇੱਕ ਪਸ਼ੂ ਦਾ ਨਾਮ ਹੀ ਲਿਆ, ਕੂਕਰ ਦਾ ਵੀ ਨਾਂ ਲਿਆ, ਸੂਰ ਦਾ ਵੀ ਨਾਂ ਲਿਆ, ਗਧੇ ਦਾ ਵੀ ਨਾਂ ਲਿਆ, ਕਾਂ ਦਾ ਵੀ ਨਾਂ ਲਿਆ, ਸੱਪ ਦਾ ਵੀ ਨਾਂ ਲਿਆ। ਜਿਹੜੇ ਗੁਰਮੰਤਰ ਤੋਂ ਹੀਣੇ, ਕਹਿਣ ਤੋਂ ਭਾਵ ਜਿਹੜੇ ਸੰਗਤ 'ਚ ਜਾ ਕੇ ਜਿਨ੍ਹਾਂ ਨੇ ਅਜੇ ਗੁਰ ਦਾ ਭੇਤ ਨਹੀਂ ਲਿਆ। ਕਹਿਣ ਦਾ ਮਤਲਬ ਇਹੋ ਹੀ ਹੈ ਕਿ ਜਿਹੜੇ ਸੰਗਤ 'ਚ ਨਹੀਂ ਗਏ, ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਪਸ਼ੂ ਹੈ। ਇਕੱਲੇ ਇਕੱਲੇ ਪਸ਼ੂਆਂ ਦੇ ਨਾਂ ਲੈ ਕੇ ਵੀ ਦੱਸੇ ਆ, ਪਰ ਸਿੱਧੇ ਸਿੱਧੇ ਲਫ਼ਜ਼ਾਂ 'ਚ ਵੀ ਦੱਸ ਦਿੱਤਾ ਕਿ ਉਹ ਪਸ਼ੂ ਬਿਰਤੀ ਹੈ। ਇਸ ਤੋਂ ਉੱਪਰ ਪਿਆਰਿਓ ਆ ਜਾਂਦੀ ਹੈ ਮਾਨਸ ਬਿਰਤੀ। ਮਾਨਸ ਬਿਰਤੀ ਕਿਹੜੀ ਹੁੰਦੀ ਹੈ? ਜਿਹੜਾ ਜੀਵ ਸੰਗਤ ਵਿੱਚ ਚਲਾ ਗਿਆ, ਜਿਹੜੇ ਜੀਵ ਦੇ ਮਨ ਵਿੱਚ ਥੋੜੀ ਜਿਹੀ ਤੜਫ ਜਾਗੀ ਮਾਲਕ ਨੂੰ ਮਿਲਣ ਦੀ, ਜਾਂ ਏਦਾਂ ਕਹਿ ਲਓ ਥੋੜਾ ਵਿਰਾਗ ਆਇਆ, ਉਹ ਸੰਗਤ ਦੇ ਵਿੱਚ ਚਲਾ ਗਿਆ। ਸੱਚੀ ਸੰਗਤ ਦੇ ਵਿੱਚ, ਗੁਰਮੁਖਾਂ ਦੀ ਸੰਗਤ ਦੇ ਵਿੱਚ। ਸੰਗਤ ਪਿਆਰਿਓ ਇੱਥੇ ਸੱਚੀ ਦੀ ਗੱਲ ਹੋ ਰਹੀ ਹੈ, ਆਮ ਕਿਸੇ ਸੰਗਤ ਦੀ ਗੱਲ ਨਹੀਂ ਕਰ ਰਹੇ। ਆਮ ਸੰਗਤ ਦੇ ਵਿੱਚ ਗਿਆ ਨਾ ਗਿਆ ਉਹ ਤੇ ਪਿਆਰੇ ਇੱਕੋ ਬਰਾਬਰ ਹੀ, ਕਿਉਂਕਿ ਉੱਥੋਂ ਕੁਝ ਮਿਲਣਾ ਵੀ ਨਹੀਂ ਵੈਸੇ। ਸੱਚੀ ਸੰਗਤ ਮਤਲਬ ਸਤ ਸੰਗਤ ਕੈਸੀ ਜਾਣੀ, ਇੱਥੇ ਇੱਕੋ ਨਾਮ ਵਖਾਣੀਐ, ਜਿੱਥੇ ਨਾਮ ਦਾ ਭੇਦ ਦਿੱਤਾ ਜਾਂਦਾ ਸਾਨੂੰ ਕਿ ਕਿਵੇਂ ਨਾਮ ਨੂੰ ਧਿਆਉਣਾ, ਕਿਵੇਂ ਨਾਮ ਦੇ ਦਰਸ਼ਨ ਕਰਨੇ ਆ, ਕਿਵੇਂ ਮਾਲਕ ਦੀ ਪ੍ਰਾਪਤੀ ਕਰਨੀ ਹੈ, ਉਹ ਸੰਗਤ ਦੀ ਗੱਲ ਕਰ ਰਹੇ ਆ। ਜਿਹੜਾ ਨਹੀਂ ਗਿਆ ਉਹ ਤੇ ਪਸ਼ੂ ਹੈ, ਜਿਹੜਾ ਸੰਗਤ ਦੇ ਵਿੱਚ ਚਲਾ ਗਿਆ ਪਾਤਸ਼ਾਹ ਕਹਿੰਦੇ ਉਹ ਮਾਨਸ ਹੈ, ਉਹ ਮਾਨਸ ਬਿਰਤੀ ਦੇ ਵਿੱਚ ਜਿਹੜਾ ਚਲਾ ਗਿਆ। ਹੁਣ ਇਸ ਤੋਂ ਉੱਪਰ ਇੱਕ ਬਿਰਤੀ ਆ ਜਾਂਦੀ ਹੈ, ਦੇਵ ਬਿਰਤੀ, ਦੇਵਤਾ ਬਿਰਤੀ। ਹੁਣ ਉਹਦੇ ਬਾਰੇ ਪਾਤਸ਼ਾਹ ਨੇ ਫਿਰ ਸਾਨੂੰ ਦੱਸਿਆ, ਜਿਹਨੇ ਸੰਗਤ ਵਿੱਚ ਜਾ ਕੇ ਜਿਹਨੇ ਗਿਆਨ ਲੈ ਲਿਆ। ਇੱਕ ਤਾਂ ਹੋ ਗਿਆ ਜਿਹੜਾ ਗਿਆ ਨਹੀਂ, ਉਹ ਪਸ਼ੂ ਹੈ। ਜਿਹੜਾ ਚਲਾ ਗਿਆ ਉਹ ਮਾਨਸ ਹੈ। ਤੇ ਜਿਹੜਾ ਜਾ ਕੇ, ਕਈ ਵਾਰੀ ਬੰਦਾ ਹੁੰਦਾ ਚਲਾ ਜਾਂਦਾ, ਉਹਦਾ ਮਨ ਨਹੀਂ ਬਣਦਾ ਅਜੇ, ਥੋੜਾ ਸੋਚਦਾ ਹੈ, ਥੋੜਾ ਵਿਚਾਰਦਾ ਹੈ, ਪਰ ਜਿੱਥੇ ਮਾਲਕ ਕਿਰਪਾ ਕਰ ਦਿੰਦਾ ਹੈ, ਜਿੱਥੇ ਮਾਲਕ ਖੁਸ਼ ਹੋ ਜਾਂਦਾ ਹੈ, ਠੀਕ ਹੈ ਨਾ, ਜਿਹ 'ਚ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਂਦੇ ਆ ਵੀ ਜਦੋਂ ਆਪ ਕਿਰਪਾ ਕਰਦਾ ਤਾਂ ਹੀ ਜੀਵ ਫਿਰ ਜਿਹੜਾ ਗੁਰ ਦਾ ਸ਼ਬਦ ਕਮਾਉਂਦਾ। ਜਿੱਥੇ ਮਾਲਕ ਕਿਰਪਾ ਕਰ ਦਿੱਤੀ, ਜਿਸ ਤੇ ਮਾਲਕ ਖੁਸ਼ ਹੋ ਗਿਆ, ਸੰਗਤ ਵਿੱਚ ਬੈਠ ਕੇ ਥੋੜੀ ਉਹਨੂੰ ਜਾਗ ਲੱਗ ਗਈ, ਥੋੜਾ ਉਹਨੇ ਸੰਗਤਾਂ ਦਾ ਪਿਆਰ ਦੇਖਿਆ, ਵੈਰਾਗ ਦੇਖਿਆ, ਉਹਦੇ ਮਨ ਦੇ ਵਿੱਚ ਵੀ ਇੱਛਾ ਆਈ ਕਿ ਸੰਗਤ ਵਿੱਚ ਬੈਠ ਕੇ ਮੈਂ ਵੀ ਗਿਆਨ ਲਵਾਂ। ਕਿਹੜਾ ਗਿਆਨ? ਮਾਲਕ ਨੂੰ ਮਿਲਣ ਦਾ ਗਿਆਨ। ਪਾਤਸ਼ਾਹ ਕਹਿੰਦੇ ਐਸਾ ਜੀਵ ਜਿਹੜਾ ਹੈ ਉਹ ਦੇਵਤਾ ਬਿਰਤੀ 'ਚ ਚਲਾ ਜਾਂਦਾ। ਕਿਹੜਾ? ਜਿਹਨੇ ਗੁਰ ਦਾ ਗਿਆਨ ਲੈ ਲਿਆ, ਜਿਹਨੇ ਸੱਚਾ ਗਿਆਨ ਸੰਗਤ ਵਿੱਚ ਬੈਠ ਕੇ ਲੈ ਲਿਆ, ਉਹਨਾਂ ਕੋਲੋਂ ਗਿਆਨ ਲੈ ਲਿਆ ਜਿਹੜੇ ਮਾਲਕ ਨੂੰ ਦੇਖਦੇ ਆ। ਜਿਹਨੂੰ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਸਮਝਾਇਆ, ਭਾਈ ਰੇ ਸੰਤ ਜਨਾਂ ਕੀ ਰੇਣ, ਸੰਤ ਸਭਾ ਗੁਰ ਪਾਈਏ ਮੁਕਤ ਪਦਾਰਥ ਦੇ। ਸਭਾ ਵੀ ਸੰਗਤ ਨੂੰ ਕਹਿੰਦੇ ਆ ਕਿ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਮੁਕਤੀ ਦਾ ਗਿਆਨ ਜਿਸਨੇ ਲੈ ਲਿਆ। ਇੱਕ ਤਾਂ ਚਲਾ ਗਿਆ, ਜੇ ਗਿਆ ਹੀ ਹੈ ਸੰਗਤ, ਉਹ ਤੇ ਮਾਨਸ ਹੋ ਗਿਆ। ਹੁਣ ਜਿਹਨੇ ਗਿਆਨ ਲੈ ਲਿਆ, 2-4 ਸਕਿੰਟ ਦੇ ਵਿੱਚ ਹੀ, ਕਹਿਣ ਦਾ ਮਤਲਬ ਇਹ ਕਿ 1 ਮਿੰਟ ਵੀ ਨਹੀਂ ਲੱਗਦਾ ਪਿਆਰੇ, ਮਾਨਸ ਤੋਂ ਦੇਵਤਾ ਜਿਹੜਾ ਉਹ ਬੜੀ ਛੇਤੀ ਬਣ ਜਾਂਦਾ ਬੰਦਾ। ਹਾਂ, ਪਸ਼ੂ ਤੋਂ ਮਾਨਸ ਬਣਨ 'ਚ ਟਾਈਮ ਲੱਗ ਸਕਦਾ ਹੈ, ਪਰ ਮਾਨਸ ਤੋਂ ਦੇਵਤਾ ਬਣਨ 'ਚ ਬਾਣੀ ਕਹਿੰਦੀ ਟਾਈਮ ਨਹੀਂ ਲੱਗਦਾ। ਬਾਣੀ ਸ਼ਬਦ ਵੀ ਆਪਾਂ ਕੱਢਿਆ, ਸ਼ਲੋਕ ਮਹੱਲਾ ਪਹਿਲਾ, ਬਲਹਾਰੀ ਗੁਰ ਆਪਣੇ ਦੇਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਬੜੀ ਛੇਤੀ ਵੀ ਮੈਂ ਉਸ ਗੁਰ ਤੋਂ ਵਾਰੇ ਜਾਵਾਂ, ਉਸ ਗਿਆਨ ਤੋਂ ਵਾਰੇ ਜਾਵਾਂ, ਬਲਹਾਰੇ ਜਾਵਾਂ, ਜਿਹਨੇ ਮੈਨੂੰ ਮਾਨਸ ਤੋਂ ਦੇਵਤਾ ਬਣਾ ਦਿੱਤਾ। ਬੜੀ ਛੇਤੀ, ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਇਹ ਪਿਆਰੇ ਹੋ ਗਈ ਦੇਵਤਾ ਬਿਰਤੀ, ਜਿਨ੍ਹਾਂ ਨੇ ਗਿਆਨ ਲੈ ਲਿਆ। ਇਥੋਂ ਤੱਕ ਆਪਾਂ ਆ ਗਏ ਦੇਵ ਬਿਰਤੀ ਦੇ ਉੱਤੇ। ਪਸ਼ੂ ਬਿਰਤੀ ਉਦੋਂ ਸੀ ਜਦੋਂ ਸੱਚੀ ਸੰਗਤ ਦਾ ਭੇਤ ਹੀ ਨਹੀਂ ਸੀ, ਜਾਂਦੇ ਹੀ ਨਹੀਂ ਸੀ। ਮਾਨਸ ਬਿਰਤੀ ਉਦੋਂ ਬਣ ਗਈ, ਪਸ਼ੂ ਤੋਂ ਉੱਪਰ ਉਦੋਂ ਉੱਠ ਕੇ ਜਦੋਂ ਸੰਗਤ 'ਚ ਚਲੇ ਗਏ। ਤੇ ਮਾਨਸ ਬਿਰਤੀ ਤੋਂ ਉੱਪਰ ਦੇਵਤਾ ਬਿਰਤੀ ਉਦੋਂ ਬਣ ਗਈ ਜਦੋਂ ਸੱਚੀ ਸੰਗਤ ਵਿੱਚ ਬੈਠ ਕੇ ਗਿਆਨ ਵੀ ਲੈ ਲਿਆ ਕਿ ਮੈਂ ਹੁਣ ਇੱਧਰ ਹੀ ਚੱਲਣਾ, ਇਸੇ ਮਾਰਗ ਦੇ ਉੱਤੇ ਚੱਲਣਾ। ਹੁਣ ਇੱਥੋਂ ਤੱਕ ਦੇਵਤਾ ਬਿਰਤੀ ਹੈ, ਇੱਥੇ ਵੀ ਅਜੇ ਜੀਵ ਮੁਕਤ ਨਹੀਂ ਹੋਇਆ ਪਿਆਰਿਓ। ਪਸ਼ੂ ਬਿਰਤੀ, ਮਾਨਸ ਬਿਰਤੀ ਤੇ ਦੇਵਤਾ ਬਿਰਤੀ, ਇਹ ਮੁਕਤੀ ਨਹੀਂ ਹੈ ਇੱਥੇ। ਇੱਥੇ ਵੀ ਤੁਹਾਨੂੰ ਦੁਬਾਰਾ ਫੇਰ ਜਨਮ ਲੈਣਾ ਪਏਗਾ। ਮੁਕਤੀ ਕਿੱਥੇ ਹੈ? ਜਦੋਂ ਪਿਆਰੀ ਸਾਧ ਸੰਗਤ ਜੀ ਆਪਾਂ ਦੇਵਤਾ ਬਿਰਤੀ ਤੋਂ ਵੀ ਉੱਪਰ ਉੱਠ ਜਾਂਦੇ ਹਾਂ, ਚੌਥੇ ਪਦ 'ਚ ਚਲੇ ਜਾਂਦੇ ਹਾਂ, ਜਿੱਥੇ ਆਪਾਂ ਸਨਮੁਖ ਗੁਰਮੁਖ ਦੀ ਅਵਸਥਾ ਤੇ ਚਲੇ ਜਾਂਦੇ ਹਾਂ, ਭਗਤ ਦੀ ਅਵਸਥਾ ਤੇ ਚਲੇ ਜਾਂਦੇ ਹਾਂ, ਬੰਦਗੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਨਾਮ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਹਾਂ। ਉਹ ਬਿਰਤੀ ਕਦੋਂ ਬਣਦੀ ਹੈ?
ਜਦੋਂ ਆਪਾਂ ਲਿਆ ਹੋਇਆ ਗਿਆਨ, ਇੱਕ ਤਾਂ ਇਹ ਨਹੀਂ ਤੁਸੀਂ ਗਿਆਨ ਲੈ ਲਿਆ, ਗਿਆਨ ਲੈਂਦਿਆਂ ਸਾਰ ਹੀ ਤੁਸੀਂ ਮਾਨਸ ਤੋਂ ਦੇਵਤੇ ਬਣ ਗਏ। ਤੇ ਤੁਸੀਂ ਗਿਆਨ ਲੈ ਲਿਆ, ਤੁਸੀਂ ਇੰਨੇ ਕੁ ਜੋਗੇ ਹੋ ਗਏ, ਤੁਹਾਡੇ ਅੰਦਰ ਥੋੜ੍ਹਾ ਜਿਹਾ ਚਾਅ ਉੱਠਿਆ, ਵੈਰਾਗ ਉੱਠਿਆ, ਤੁਸੀਂ ਉਹ ਗਿਆਨ ਲੈ ਲਿਆ। ਕਹਿਣ ਤੋਂ ਭਾਵ ਕਿ ਤੁਹਾਡਾ ਮਨ ਬਣ ਗਿਆ ਕਿ ਮੈਂ ਹੁਣ ਇਸ ਮਾਰਗ ਤੇ ਚੱਲਣਾ ਹੈ। ਅੱਗੇ ਜੋ ਵੀ ਕਰਮ ਜ਼ਿੰਦਗੀ 'ਚ ਕਰਦਾ ਸੀ, ਜਿਹੜੇ ਨਹੀਂ ਮਾਲਕ ਨੂੰ ਭਾਉਂਦੇ, ਉਹ ਛੱਡ ਦਿੱਤੇ, ਤੁਸੀਂ ਦੇਵਤੇ ਬਣ ਗਏ। ਪਰ ਹੁਣ ਇੱਥੇ ਤੁਸੀਂ ਫਿਰ ਤੁਹਾਡੇ ਮਨ ਦੇ ਵਿੱਚ ਆ ਜਾਂਦਾ ਕਿ ਦੇਵ ਬਿਰਤੀ, ਦੇਵ ਬਿਰਤੀ ਤੋਂ ਉੱਪਰ ਕਦੋਂ ਜੀਵ ਉੱਠੇਗਾ? ਜਦੋਂ ਉਹ ਲਿਆ ਹੋਇਆ ਗੁਰ ਦਾ ਗਿਆਨ, ਗੁਰਮੰਤਰ ਦਾ ਗਿਆਨ ਜਿਹੜਾ ਗੁਰਮੁਖ ਕੋਲੋਂ ਲਿਆ, ਪਾਤਸ਼ਾਹ ਦੀ ਬਾਣੀ ਕਹਿੰਦੀ ਜਦੋਂ ਉਹਨੂੰ ਕਮਾਉਣਾ ਸ਼ੁਰੂ ਕਰੇਗਾ। ਜਦੋਂ ਲਿਆ ਹੈ ਉਦੋਂ ਤੇ ਬਣ ਗਿਆ ਦੇਵਤਾ, ਠੀਕ ਹੈ ਨਾ? ਦੇਵਤਾ ਉਹ ਅਵਸਥਾ ਹੁੰਦੀ ਜਿੱਥੇ ਮਨੁੱਖ ਇੱਕ ਦ੍ਰਿਸ਼ਟ ਹੋ ਜਾਂਦਾ ਹੈ। ਇੱਕ ਸਕਿੰਟ ਦੇ ਵਿੱਚ ਹੀ ਗੁਰਮੁਖ ਨੇ ਗਿਆਨ ਦਿੱਤਾ, ਧਿਆਨ ਦੇ ਵਿੱਚ ਗਿਆ, ਮਾਨਸ ਤੋਂ ਦੇਵਤਾ ਬਣ ਗਿਆ। ਗੁਰਮੁਖ ਨੇ ਕਹਿ ਦਿੱਤਾ ਤੁਸੀਂ ਦੇਵ ਬਿਰਤੀ ਤੇ ਚਲੇ ਗਏ, ਇੱਕ ਦ੍ਰਿਸ਼ਟ ਹੋ ਗਏ, ਪਰ ਅਜੇ ਮੁਕਤੀ ਨਹੀਂ ਹੋਈ। ਮੁਕਤੀ ਕਦੋਂ ਹੋਏਗੀ? ਜਦੋਂ ਮਨ ਪ੍ਰਕਾਸ਼ ਹੋ ਜਾਏਗਾ, ਜਦੋਂ ਮੁਖ ਉਜਲ ਹੋ ਜਾਏਗਾ। ਉਹਦੇ ਵਾਸਤੇ ਫਿਰ ਸਾਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਇਹ ਗਿਆਨ ਨੂੰ ਕਮਾਓ ਹੁਣ ਭਾਈ। ਇਹ ਗਿਆਨ ਤੁਹਾਨੂੰ ਗੁਰਬਾਣੀ ਨੇ ਦੇ ਦਿੱਤਾ, ਪਰ ਇਹਨੂੰ ਲੈਣਾ ਲੈ ਕੇ ਨਹੀਂ, ਇਹਨੂੰ ਕਮਾਉਣਾ ਵੀ ਪੈਣਾ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਜਿੰਨਾ ਚਿਰ ਕਮਾਓਗੇ ਨਹੀਂ, ਓਨਾ ਚਿਰ ਤੱਕ ਨਿਹਾਲ ਨਹੀਂ ਹੋਵੋਗੇ। ਇਸ ਕਰਕੇ ਫਿਰ ਉਹ ਕੀ ਕਰਦਾ? ਫਿਰ ਉਹ ਗਿਆਨ ਨੂੰ ਕਮਾਉਣਾ ਸ਼ੁਰੂ ਕਰ ਦਿੰਦਾ। ਜਦੋਂ ਗੁਰਮੰਤਰ ਨੂੰ ਕਮਾਉਂਦਾ ਹੈ ਨਾ, ਸਤਿਗੁਰੂ ਦੀ ਸ਼ਰਨ 'ਚ ਚਲਾ ਜਾਂਦਾ ਹੈ, ਗਿਆਨ ਨੂੰ ਕਮਾਉਂਦਾ ਹੈ, ਅਭਿਆਸ ਕਰੇਗਾ ਰੋਜ਼, ਫਿਰ ਉਹਨੂੰ ਕੀ ਮਿਲੇਗਾ? ਨਾਮ ਪਰਮਾਤਮਾ ਦਾ। ਫਿਰ ਜਦੋਂ ਨਾਮ ਮਿਲੇਗਾ ਨਾ ਪਿਆਰੇ, ਉਹ ਨਾਮ ਨੂੰ ਧਿਆਉਣਾ ਸ਼ੁਰੂ ਕਰੇਗਾ, ਮੁਖ ਉਜਲ ਹੋ ਜਾਏਗਾ, ਫਿਰ ਉੱਥੇ ਜਾ ਕੇ ਸਾਡੀ ਮੁਕਤੀ ਹੈ। ਕਿਉਂਕਿ ਬਾਣੀ ਕਹਿੰਦੀ, ਬਿਨ ਨਾਮੈ ਮੁਕਤ ਨਾ ਪਾਵੇ ਕੋਈ। ਬਿਨ ਸਤਿਗੁਰ ਕੋ ਨਾਉ ਨਾ ਪਾਏ, ਪ੍ਰਭ ਐਸੀ ਬਣਤ ਬਣਾਈ। ਕਿ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੈ ਤੇ ਸੱਚੇ ਗੁਰ ਤੋਂ ਬਿਨਾਂ ਨਾਮ ਨਹੀਂ ਮਿਲਦਾ। ਗੁਰ ਲੈ ਲਿਆ, ਦੇਵਤਾ ਬਣ ਗਿਆ। ਜਦੋਂ ਗੁਰ ਲੈ ਕੇ ਕਮਾਉਣਾ ਸ਼ੁਰੂ ਕਰ ਦਿੱਤਾ, ਫਿਰ ਨਾਮ ਪ੍ਰਗਟ ਹੋ ਗਿਆ। ਜਦੋਂ ਨਾਮ ਪ੍ਰਗਟ ਹੋ ਗਿਆ, ਫਿਰ ਦੇਵਤੇ ਤੋਂ ਵੀ ਉੱਪਰ ਦੀ ਅਵਸਥਾ ਤੇ ਚਲਾ ਗਿਆ, ਮੁਕਤੀ ਦੀ ਅਵਸਥਾ ਦੇ ਉੱਤੇ। ਇੱਥੇ ਮਾਲਕ ਦੀ ਆਪਣੀ ਮਰਜ਼ੀ, ਇਹਨੂੰ ਗੁਰਮੁਖ ਦੀ ਅਵਸਥਾ ਤੇ ਲੈ ਜਾਏ, ਸੰਤ ਦੀ ਅਵਸਥਾ ਤੇ ਲੈ ਜਾਏ, ਭਗਤ ਦੀ, ਉਹ ਮਾਲਕ ਦੀ ਮਰਜ਼ੀ। ਉਹ ਪਾਤਸ਼ਾਹ ਕਹਿੰਦੇ ਉਹ ਮਾਲਕ ਦੇ ਉੱਤੇ ਡਿਪੈਂਡ ਕਰਦਾ ਹੈ। ਠੀਕ ਹੈ ਨਾ? ਜਿਸੇ ਨਿਵਾਜੇ ਗੁਰਮੁਖ ਸਾਜੇ, ਨਾਮ ਵਸੇ ਤਿਸ ਅਨਹਦ ਵਾਜੇ। ਉਹ ਆਪ ਨਿਵਾਜ ਦਿੰਦਾ, ਆਪ ਸਾਜ ਦਿੰਦਾ, ਜਿਹਨੂੰ ਜਿਹਨੂੰ ਵੀ ਸਾਜਣਾ ਹੋਵੇ ਉਹਨੇ। ਉਹ ਉੱਥੇ ਫਿਰ ਸਾਡੀ ਨਹੀਂ ਚੱਲਦੀ। ਇਹ ਅਹੁਦਾ ਫਿਰ ਮਾਲਕ ਆਪ ਬਖਸ਼ਿਸ਼ ਕਰ ਦਿੰਦਾ ਉਹਨੂੰ। ਆਪ ਹੀ ਜਿਹੜੀ ਮਰਜ਼ੀ ਅਵਸਥਾ ਤੇ ਲੈ ਜੇ, ਕਰਮਖੰਡ ਦੀ ਅਵਸਥਾ ਤੇ ਲੈ ਜੇ, ਸੱਚਖੰਡ ਦੀ ਅਵਸਥਾ ਤੇ ਲੈ ਜੇ ਉਹਨੂੰ। ਪਰ ਇੱਥੇ ਜਿਹੜੀਆਂ ਆਪਾਂ ਤਿੰਨ ਅਵਸਥਾਵਾਂ, ਧਰਮਖੰਡ, ਗਿਆਨਖੰਡ, ਸਰਮਖੰਡ, ਸਰਮਖੰਡ ਦੇ ਉੱਤੇ ਜਾ ਕੇ ਜਿੱਥੇ ਮਨ ਦੀ ਘਾੜਤ ਘੜੀ ਗਈ, ਮਨ ਅਸਥੂਲ ਤੋਂ ਪ੍ਰਕਾਸ਼ ਹੋ ਗਿਆ ਤੇ ਮੁਕਤ ਹੋ ਗਿਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਦੀ ਬਾਣੀ ਇੱਥੇ ਸਾਨੂੰ ਸਮਝਾਉਂਦੀ ਕਿ ਕਿਵੇਂ ਆਪਾਂ ਪਸ਼ੂ ਬਿਰਤੀ ਤੋਂ ਲੈ ਕੇ ਮੁਕਤੀ ਤੱਕ ਜਾਣਾ। ਫਿਰ ਆਪਾਂ ਮਾੜਾ ਜਿਹਾ ਨੂੰ ਸਮਝ ਲਈਏ, ਪਸ਼ੂ ਬਿਰਤੀ ਉਦੋਂ ਆ ਜਦੋਂ ਸੰਗਤ ਦੇ ਵਿੱਚ ਨਹੀਂ ਗਏ। ਪਸ਼ੂ ਬਿਰਤੀ ਤੋਂ ਉੱਪਰ ਦੀ ਬਿਰਤੀ ਜਾਂ ਮਾਨਸ ਬਿਰਤੀ ਜਦੋਂ ਸੰਗਤ 'ਚ ਚਲੇ ਗਏ।
ਸੰਗਤ ਵਿੱਚ ਜਾ ਕੇ ਜਦੋਂ ਗਿਆਨ ਲੈ ਲਿਆ, ਫਿਰ ਦੇਵ ਬਿਰਤੀ ਬਣ ਗਈ। ਜਦੋਂ ਇੱਕ ਦ੍ਰਿਸ਼ਟ ਹੋ ਗਏ ਤੇ ਦੇਵ ਬਿਰਤੀ ਤੋਂ ਬਾਅਦ ਜਦੋਂ ਲਿਆ ਹੋਇਆ ਗਿਆਨ ਕਮਾਉਣਾ ਸ਼ੁਰੂ ਕਰ ਦਿੱਤਾ, ਨਾਮ ਪ੍ਰਗਟ ਹੋ ਗਿਆ, ਉਦੋਂ ਆਪਾਂ ਮੁਕਤ ਹੋ ਗਏ। ਇਹ ਪਿਆਰਿਓ, ਇੱਥੋਂ ਤੱਕ ਜਾਣ ਵਾਸਤੇ ਆਪਾਂ ਨੇ ਮਿਹਨਤ ਕਰਨੀ ਹੁੰਦੀ ਹੈ, ਮਾਲਕ ਅੱਗੇ ਅਰਦਾਸ, ਰਜੋਈ, ਬੇਨਤੀ ਕਰਨੀ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਸਮਝਾਇਆ ਕਿ ਆਪਾਂ ਪਸ਼ੂ ਆ। ਕਿੰਨਾ ਚਿਰ ਤੱਕ ਪਸ਼ੂ ਆ? ਕੌਣ ਪਸ਼ੂ ਨੇ? ਪਾਤਸ਼ਾਹ ਦੇਖੋ ਬਾਣੀ ਸਮਝਾਉਂਦੇ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐ, ਪਸ਼ੂ ਢੋਰ ਗਵਾਰ। ਕਹਿੰਦੇ ਇਹਨਾਂ ਨੂੰ ਮਾਨਸ ਕਹਿਣ ਦੀ ਲੋੜ ਨਹੀਂ, ਇਹ ਪਸ਼ੂ ਨੇ, ਢੋਰ ਨੇ, ਗਵਾਰ ਨੇ। ਕੌਣ? ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਜਿਹੜੇ ਮਾਲਕ ਦੀ ਸੇਵਾ ਨਹੀਂ ਕਰਦੇ, ਦੇਖਣ ਵਾਲੀ ਸੇਵਾ, ਸੱਚੇ ਗੁਰ ਦੀ ਵਿਚਾਰ ਨਹੀਂ ਕਰਦੇ, ਸ਼ਬਦ ਦੀ ਵਿਚਾਰ ਨਹੀਂ ਕਰਦੇ। ਪਾਤਸ਼ਾਹ ਕਹਿੰਦੇ ਇਹ ਮਾਨਸ ਜਨਮ ਨਹੀਂ ਹੈ, ਇਹ ਪਸ਼ੂ ਨੇ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਾਲਕ ਕਿਰਪਾ ਕਰੇ ਸਾਡੇ ਉੱਤੇ, ਆਪਾਂ ਇਸ ਗਿਆਨ ਨੂੰ ਕਮਾਉਣਾ ਸ਼ੁਰੂ ਕਰੀਏ। ਆਪਾਂ ਆਪ ਹੀ ਆਪਣੇ ਆਪ ਦੀ ਪਰਖ ਕਰ ਸਕਦੇ ਹਾਂ ਕਿ ਆਪਾਂ ਪਸ਼ੂ ਬਿਰਤੀ ਦੇ ਉੱਤੇ ਆ ਜਾਂ ਆਪਾਂ ਮਾਨਸ ਬਿਰਤੀ ਦੇ ਉੱਤੇ ਆ ਜਾਂ ਆਪਾਂ ਦੇਵ ਬਿਰਤੀ ਦੇ ਉੱਤੇ ਆ ਤੇ ਜਾਂ ਆਪਾਂ ਮੁਕਤੀ ਦੇ ਰਸਤੇ ਉੱਤੇ ਚੱਲ ਰਹੇ ਹਾਂ। ਇਹ ਮਨੁੱਖ ਜਦੋਂ ਸੰਗਤ ਵਿੱਚ ਜਾਏਗਾ ਨਾ, ਸੰਗਤ ਵਿੱਚ ਬੈਠ ਕੇ ਉੱਥੇ ਇਹਨੂੰ ਅਹਿਸਾਸ ਕਰਾ ਦਿੱਤਾ ਜਾਏਗਾ ਕਿ ਤੁਸੀਂ ਕਿਸ ਅਵਸਥਾ ਦੇ ਉੱਤੇ ਚੱਲ ਰਹੇ ਹੋ। ਦੇਵਤਾ ਅਵਸਥਾ ਦੇ ਵਿੱਚ ਪਿਆਰਿਓ ਆਪਾਂ ਉਦੋਂ ਪਹੁੰਚ ਹੀ ਜਾਂਦੇ ਹਾਂ ਜਦੋਂ ਆਪਾਂ ਸੱਚੀ ਸੰਗਤ ਚ ਜਾਈਏ। ਦੇਵਤਾ ਦੇ ਆਪਾਂ ਸਮਝੋ ਬਣ ਹੀ ਗਏ ਜਦੋਂ ਆਪਾਂ ਸੰਗਤ ਚਲੇ ਗਏ, ਕਿਉਂਕਿ ਸੰਗਤ ਵਿੱਚ ਜਾਂਦੇ ਮਾਨਸ ਵੀ ਮਿਲ ਗਿਆ ਸਾਨੂੰ ਅਹੁਦਾ, ਮਾਨਸ ਦਾ ਵੀ ਅਹੁਦਾ ਨਾਲ ਹੀ ਮਿਲ ਗਿਆ, ਤੇ ਗਿਆਨ ਲੈਂਦਿਆਂ ਸਾਰ ਹੀ ਆਪਾਂ ਨੂੰ ਦੇਵਤੇ ਦਾ ਵੀ ਅਹੁਦਾ ਉਸੇ ਵੇਲੇ ਮਿਲ ਗਿਆ। ਹਾਂ, ਮੁਕਤੀ ਦਾ ਰਸਤੇ ਤੱਕ ਜਾਣ ਵਾਸਤੇ ਸਾਨੂੰ ਉਹ ਗਿਆਨ ਨੂੰ ਥੋੜਾ ਕਮਾਉਣਾ ਪੈਂਦਾ ਹੈ, ਉਹ ਮਾਲਕ ਸਾਡੇ ਤੇ ਕਿਰਪਾ ਕਰਦਾ ਹੈ। ਇਸ ਕਰਕੇ ਦੇਵ ਬਿਰਤੀ ਤੱਕ ਤੇ ਆਪਾਂ ਬੜੀ ਛੇਤੀ ਪਹੁੰਚ ਜਾਂਦੇ ਹਾਂ, ਪਰ ਜਿੰਨਾ ਚਿਰ ਤੱਕ ਜੀਵ ਸੱਚੀ ਸੰਗਤ ਦੇ ਵਿੱਚ ਨਾ ਜਾਵੇ, ਇਹ ਮਾਲਕ ਦੇ ਉੱਤੇ ਡਿਪੈਂਡ ਕਰਦਾ ਹੈ। ਬਿਨ ਭਾਗਾਂ ਸਤਸੰਗ ਨਾ ਲੱਭੇ, ਚੰਗੇ ਭਾਗ ਜੀਵ ਦੇ ਜਾਗਣ, ਮਾਲਕ ਜੀਵ ਦੇ ਉੱਤੇ ਕਿਰਪਾ ਕਰੇ, ਉਹਨਾਂ ਨੂੰ ਸੱਚਿਆਂ ਗੁਰਮੁਖਾਂ ਦੀ, ਰੱਬ ਦੀ ਬੰਦਗੀ ਕਰਨ ਵਾਲਿਆਂ ਦੀ ਸੱਚੀ ਸੰਗਤ ਜਦੋਂ ਮਿਲ ਜਾਵੇ, ਆਨੰਦ ਮਿਲ ਜਾਂਦਾ ਪਿਆਰਿਓ। ਇਹ ਹੈ ਪਸ਼ੂ ਤੋਂ ਲੈ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਮੁਕਤੀ ਤੱਕ ਦਾ ਰਸਤਾ। ਪਸ਼ੂ ਉਹ ਨਹੀਂ ਹੈ ਜਿਹੜੇ ਪਸ਼ੂ ਬਣੇ ਨੇ। ਪਾਤਸ਼ਾਹ ਦੀ ਬਾਣੀ ਕਹਿੰਦੀ ਪਸ਼ੂ ਉਹ ਨੇ ਜਿਹੜੇ ਮਾਨਸ ਜਨਮ ਲੈ ਕੇ ਵੀ ਪਸ਼ੂ ਵਾਲੇ ਕਰਮ ਕਰ ਰਹੇ ਨੇ, ਕਿਉਂਕਿ ਮਾਨਸ ਜਨਮ ਦਾ ਮਕਸਦ ਹੈ ਪਿਆਰਿਓ ਮੁਕਤੀ। ਕੋਈ ਪਸ਼ੂ ਬੰਦਗੀ ਨਹੀਂ ਕਰ ਸਕਦਾ, ਕੋਈ ਪਸ਼ੂ ਸੰਗਤ 'ਚ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਇੱਕ ਮਾਨਸ ਹੀ ਐਸਾ ਹੈ ਜਿਹੜਾ ਗਿਆਨ ਵੀ ਲੈ ਸਕਦਾ ਹੈ, ਭਗਤੀ ਵੀ ਕਰ ਸਕਦਾ ਹੈ, ਮੁਕਤ ਵੀ ਹੋ ਸਕਦਾ ਹੈ। ਤੇ ਜੇ ਇਨਸਾਨ ਬਣ ਕੇ ਪਾਤਸ਼ਾਹ ਕਹਿੰਦੇ ਨਹੀਂ ਸੰਗਤ 'ਚ ਗਿਆ, ਨਹੀਂ ਮੁਕਤੀ ਦੇ ਮਾਰਗ ਤੇ ਚੱਲਿਆ, ਫਿਰ ਪਾਤਸ਼ਾਹ ਕਹਿੰਦੇ ਇਹ ਵੀ ਪਸ਼ੂ ਹੀ ਹੈ। ਉਹ ਵੀ ਖਾਂਦਾ ਹੈ, ਇਹ ਵੀ ਖਾਂਦਾ ਹੈ, ਉਹ ਵੀ ਘਰ ਬਣਾਉਂਦਾ ਹੈ, ਉਹ ਵੀ ਘਰ ਦੇ ਵਿੱਚ ਰਹਿੰਦਾ ਹੈ। ਪਸ਼ੂ ਵੀ ਆਪਣਾ ਘਰ ਬਣਾਉਂਦੇ ਹੀ ਹੈ, ਪੰਛੀ ਵੀ ਆਪਣੇ ਆਲ੍ਹਣੇ ਪਾਉਂਦੇ ਹੀ ਹੈ। ਪਰ ਪਾਤਸ਼ਾਹ ਕਹਿੰਦੇ ਆ ਤਨ ਵਾਸਤੇ ਤੇ ਭਾਈ ਆਪਾਂ ਕਰਨੀ ਹੈ, ਕਿਰਤ ਤੇ ਕਰਨੀ ਹੈ, ਪਰ ਮਨ ਦੇ ਤਲ ਦੇ ਉੱਤੇ ਆਪਾਂ ਪਸ਼ੂ ਤੋਂ ਦੇਵ ਰੂਪ ਤੱਕ ਪਹੁੰਚੀਏ ਤੇ ਦੇਵਤੇ ਤੋਂ ਪਿਆਰੀ ਸਾਧ ਸੰਗਤ ਜੀ ਆਪਾਂ ਮੁਕਤੀ ਦੇ ਰਸਤੇ ਚੱਲੀਏ। ਇਸ ਕਰਕੇ ਮਨ ਦੀ ਖੇਡ ਹੈ। ਜਿੰਨੀ ਵੀ ਆਪਾਂ ਵੀਡੀਓ ਬਣਾਈ, ਸਾਰੀ ਮਨ ਦੇ ਉੱਤੇ ਹੈ ਕਿ ਮਨ ਕਿਸ ਅਵਸਥਾ ਦੇ ਉੱਤੇ ਚੱਲਦਾ ਹੈ, ਪਸ਼ੂ ਬਿਰਤੀ ਤੇ ਚੱਲਦਾ ਹੈ, ਦੇਵ ਬਿਰਤੀ ਤੇ ਚੱਲਦਾ ਹੈ, ਕਿ ਜਾਂ ਮਾਨਸ ਬਿਰਤੀ ਤੇ ਚੱਲ ਰਿਹਾ ਜੇ, ਕਿ ਜਾਂ ਫਿਰ ਮੁਕਤ ਹੋ ਚੁੱਕਾ ਹੈ। ਮੁਕਤ ਕਦੋਂ ਹੋਏਗਾ? ਜਦੋਂ ਸਥੂਲ ਤੋਂ ਪ੍ਰਕਾਸ਼ ਹੋ ਜਾਏਗਾ ਪਿਆਰੇ। ਇਸ ਕਰਕੇ ਇੰਨੇ ਕੁ ਵਿਚਾਰ ਨੂੰ ਆਪਾਂ ਸਮਝਣਾ ਹੁੰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।